ਲੈ ਵੀ ਮਿੱਤਰੋ, ਸਵੇਰੇ ਸਵੇਰੇ ਆ ਗਏ ਖੇਤ। ਕੱਲ ਹੈਗੀ ਸੀ ਕਣਕ ਵੱਢਣ ਦੀ ਝਾਕ, ਪਰ ਐਂ ਸੀ ਵੀ ਜੇ ਧੁੱਪ ਨਿਕਲੂ ਤਾਂ ਮਸ਼ੀਨ ਚਲਾਵਾਂਗੇ। ਧੁੱਪ ਨਿਕਲੀ ਨਹੀਂ, ਧੁੱਪ ਅੱਜ ਵੀ ਨਹੀਂ ਨਿਕਲਦੀ। ਜੇ ਅੱਜ ਵੀ ਧੁੱਪ ਹੋ ਗਈ ਤਾਂ ਵੀ ਅੱਜ ਆਪਾਂ 5-7 ਕਿੱਲੇ ਵੱਢ ਦਾਂਗੇ। ਸੋ ਦੇਖੋ, ਪਹਿਲਾਂ ਐਂ ਸੀ ਵੀ ਕੱਲ ਥੋੜੀ ਜਿਹੀ ਵੱਢ ਦਾਂਗੇ ਤੇ ਕੁਛ ਅੱਜ ਸਾਰੀ ਨਿਬੜ ਜੂ, ਪਰ ਬੱਦਲਬਾਈ ਬਹੁਤ ਆ, ਜੇ ਮੌਸਮ ਖਰਾਬ ਚੱਲਦਾ ਤਾਂ ਦੇਖਦੇ ਹਾਂ ਕੀ ਬਣਦਾ। ਪਰ ਸ਼ਾਇਦ ਜੇ ਧੁੱਪ ਅੱਜ ਵੀ ਨਿਕਲਦੀ ਦੀਂਦੀ ਨਹੀਂ, ਜੇ ਨਿਕਲ ਗਈ ਫਿਰ ਆਪਾਂ ਮਸ਼ੀਨ ਲਾ ਵੀ ਲਵਾਂਗੇ। ਤਾਂ ਦੇਖਦੇ ਹਾਂ। ਕਣਕ ਵੀ ਕਹਿੰਦੀ ਆ ਵੀ ਹੁਣ ਵੱਢ ਲੈ, ਜਮਾਂ ਤਿਆਰੀ ਚ। ਅੱਜ 2-3 ਦਿਨਾਂ ਬੱਦਲਬਾਈ ਨਾ ਹੁੰਦੀ ਤਾਂ ਅੱਜ ਨੂੰ ਆਹ ਕਣਕ ਵੱਢੀ ਜਾਣੀ ਸੀ। ਵਾਹਣ ਵਾਹ ਕੇ ਮੱਕੀ ਦੀ ਤਿਆਰੀਆਂ ਚੱਲਣੀਆਂ ਸੀ ਆਹ ਵਾਹਣ ਦੇ ਵਿੱਚ। ਦੇਖਦੇ ਹਾਂ ਵੀ ਐਤਕੀ ਇੱਧਰ ਲਈ ਕਿ ਉੱਧਰ। ਇੱਧਰ ਢਾਈ ਵਾਰ ਲਾਉਣੇ ਆ। ਐਤਕੀ ਵਾਹਣ ਬਦਲਣ ਦੀ ਸਲਾਹ ਵੀ ਮੱਕੀ ਫਿਰ ਵਧੀਆ ਹੁੰਦੀ ਹੈ ਜੇ ਵਾਹਣ ਬਦਲ ਦਾਂਗੇ। ਲੈ ਵੀ ਮਿੱਤਰੋ, 2 ਵਜੇ ਕੰਬਾਈਨ ਆ ਗਈ ਆਪਣੇ। ਅੱਜ ਆਪਾਂ ਸ਼ੁਰੂ ਕਰਤੀ। ਕਹਿੰਦੇ ਧੁੱਪ ਜੀ ਨਿਕਲੀ ਤਾਂ ਵੱਢਾਂਗੇ, ਤਾਂ ਹੁਣ ਵੱਢਾਂਗੇ। ਤਾਇਆ ਫਿਰਦਾ ਇੱਧਰ ਗੇੜੇ ਦਿੰਦਾ, ਦਾਤੀਆਂ ਚੱਕਦਾ। ਤਾਂ ਕੰਬਾਈਨ ਹੁਣ ਲੱਗਣ ਵਾਲੀ ਹੈ, 2 ਵਜੇ ਹੋਏ ਨੇ ਮੈਨੂੰ ਲੱਗਦਾ। ਦੇਖੋ ਕਿੰਨੀ ਕੁ ਵੱਢੀ ਉਸ ਸਮੇਂ ਤੱਕ। ਕਿਉਂ ਤਾਇਆ, ਅੱਜ ਕਣਕ ਵੱਢ ਰਹੇ ਆ ਆਪਾਂ, ਕੋਈ ਦੇ ਸੁਝਾਅ।
ਹਾਂ ਹਾਂ, ਠੀਕ ਹੈ। ਸੁਝਾਅ ਕੀ ਆ, ਬਹੁਤ ਵਧੀਆ ਮੌਸਮ ਹੈ, ਠੰਡਾ।
ਹਾਂ,
ਜਰਕ ਜਰਕ ਚੱਲਦੀ ਹੈ। ਪਰਮਾਤਮਾ ਸੁੱਖ ਰੱਖੇ, ਸਾਰੀ ਵੱਢ ਕੇ ਖੜਾਂਗੇ।
ਵੱਢ ਕੇ ਖੜਾਂਗੇ ਜੇ ਦੁਪਹਿਰੇ ਲੱਗਿਆ, ਨਹੀਂ ਕੱਲ ਨੂੰ ਤਾਂ ਵੱਢੀ ਜਾਊ, ਵਾਲੇ ਹਨੇਰੇ ਤੱਕ ਤਾਂ ਨਹੀਂ ਚਲਾਉਂਦੇ।
ਵੱਢੀ ਜਾਊ। ਹਾਂ,
ਚੱਲਦੀ ਆ ਦਲੀਪ ਮਸ਼ੀਨ ਆ, ਨਵੀਂ ਮਸ਼ੀਨ ਆ, ਕੰਬਾਈਨ ਪੂਰੀ ਤਕੜੀ ਆ, ਪ੍ਰੈਸ਼ਰ। ਲੈ ਵੀ 1.75 ਕਿੱਲੇ ਉਧਰ ਵੱਢ ਲਏ, ਤਾਂ ਹੁਣ ਆ ਹੈਗੇ ਨੇ ਆਪਣੇ 4.5 ਕਿੱਲੇ। ਤਾਂ ਹੁਣ 4.5 ਕਿੱਲਿਆਂ 'ਚ ਲੱਗ ਗਈ ਮਸ਼ੀਨ
ਹਾਂ, ਤੇਰਾ ਲੱਗ ਗਈ।
ਹੈ।
4.5 ਕਿੱਲੇ ਚ ਲੱਗ ਗਈ। ਹਵਾ ਹਵਾ ਚੱਲਦੀ ਆ ਠੰਡੀ।
ਹਾਂ, 1.75 ਕਿੱਲੇ ਵੱਢ ਲਏ। ਠੰਡੇ ਝੋਲੇ ਹੁੰਦੇ ਨੇ ਅੱਜ। ਐ ਜੇ ਗਰਮੀ ਹੁੰਦੀ ਫਿਰ ਤਾਂ ਖੁਰਕ ਜੀ ਵਾਲੀ ਲੜਨ ਲੱਗ ਜਾਂਦੀ ਆ।
ਹਾਂ,
ਅੱਜ ਮੌਸਮ ਲੋਟ ਹੈ, ਪਰ ਐ ਵੀ ਧੁੱਪ 'ਚ ਦਾਣਾ ਵੀ ਸੁੱਕ ਜਾਂਦਾ, ਹੁਣ ਮਾੜਾ ਜਿਹਾ ਸਲਾਬਾ ਵੀ ਰਹਿ ਸਕਦਾ।
ਮੌਸਮ ਬੜਾ ਵਧੀਆ, ਬੜਾ ਵੀ।
ਇਹ ਤਾਂ ਖਰਾਈ ਪਈ ਆ, ਤਾਂ ਕਾਫੀ ਦਿਨਾਂ ਦੀ ਵਢਾ ਗਈ। ਲਾਂਗਾ ਤਾਂ ਨਹੀਂ ਵਧੀਆ ਹੈਗਾ, ਦਾਣਾ ਮੋਟਾ ਇਹਦਾ, ਬੀ ਮਹਿੰਗਾ ਜਿਹਾ ਇਹ 826 ਆ ਜਿਹੜਾ। ਦੇਖੋ ਬਾਕੀ ਵੀ ਝਾੜ ਕੀ ਹਿਸਾਬ ਨਾਲ ਝਾੜ ਨਿਕਲਦਾ।
ਕੀ ਹਿਸਾਬ ਨਾਲ ਦਿੰਦਾ,
ਤੂੜੀ, ਹਾਂ ਤੂੜੀ ਪੱਖੋਂ ਆ ਵਧੀਆ।
ਹੁਣ ਪਤਾ ਲੱਗ ਜੂਗਾ।
ਦੂਜਾ ਬੀ ਹੁੰਦਾ ਜਿਹੜਾ 30 80 ਜਾ ਬੀ, ਤਾਂ ਇਹ 5 ਕਿੱਲਿਆਂ 'ਚ 15,000 ਦਾ ਪੈ ਗਿਆ ਹੈਂ।
ਬੱਲੀ ਟੁੱਟਦੀ ਆ ਇਹਦੀ ਤੇਰਾ। ਬੱਲੀ ਬੜੀ ਟੁੱਟਦੀ ਆ।
ਬੱਲੀ ਤਾਂ ਜਮਾ ਸੁੱਕੀ ਪਈ ਆ ਤਾਂ ਇਹਦੀ।
ਦਾਣਾ ਵੀ ਫੁੱਲ ਹੈ ਭਾਈ, ਦਾਣਾ ਵੀ ਫੁੱਲ ਹੈ।
ਹੈਂ, ਮੋਟਾ ਹੈ, ਦੇਖ ਦਾਣਾ ਤਾਂ ਬੜਾ ਮੋਟਾ ਇਹਦਾ।
ਹਾਂ ਦੇਖ, ਹਾਂ,
ਦੇਖੋ ਫਿਰ ਦੇਖੋ ਗਰਦ ਉੱਡਦੀ, ਇਹਦਾ ਜਮਾ ਸੁੱਕੀ ਹੈ।
ਜਿਹੜੀ ਕਣਕ ਆਈ ਹੋਈ ਸੀ ਗਰਦ ਉੱਠੂਗੀ।
ਉਹ ਚ ਹੀ ਗਰਦ ਉੱਠੂ, ਦੂਜੀ ਚ ਨਹੀਂ ਉੱਠਦੀ।
ਉਹਦਾ ਹੋ ਜਾ ਰੇਤਾ ਪਊਗਾ।
ਗਰਦ ਜੀ ਤਾਂ ਅਲਰਜੀ ਵਾਲੀ ਆ ਤਾਇਆ।
ਹੋਰ
ਕਣੀ ਆ ਗਈ ਓਏ, ਕਣੀ ਕਣੀ ਵੀ ਡਿੱਗਣ ਲੱਗ ਗਈ, ਮਸ਼ੀਨ ਵੀ ਲਾਤੀ ਇੱਧਰ।
ਹੈਂ, ਹਾਂ ਓਏ ਆ ਵੱਜੀ ਮੇਰੇ ਪੈਰ ਤੇ।
4.5 ਕਿੱਲਿਆਂ ਦੇ ਵਿੱਚ ਦੇਖੋ ਧੁੱਪ ਵੀ ਨਿਕਲੀ ਪਈ ਆ, ਬੱਦਲ ਵੀ ਹੋਏ ਪਏ ਨੇ, ਕਣੀ ਵੀ ਡਿੱਗਦੀ ਆ, ਮੌਸਮ ਚਾਰੇ ਇੱਕੋ ਜਿਹੇ ਹੋਏ ਪਏ ਨੇ। ਦੇਖੋ ਕੀ ਬਣਦਾ ਹੁਣ ਬਈ।
ਕੱਟ ਵੀ ਬਾਈ ਦਾ ਇੰਨਾ ਇੱਧਰ ਹੈ, ਦਾਣਾ ਛੱਡਦਾ ਨਹੀਂ ਹੈਗਾ ਬਾਈ, ਇੰਨਾ ਕੱਟ ਇੱਧਰ ਲਈ ਜਾਂਦਾ ਹੈ।
ਇੰਨਾ ਇੱਧਰ ਆ, ਦਾਣਾ ਛੱਡਦਾ ਨਹੀਂ ਬੱਲੀ, ਵੈਲੀ ਆ ਬੰਦਾ ਹੈਂ, ਚੱਕੀ ਜਾਂਦਾ ਜਾਉਂ ਤੇ ਬੰਦਾ ਇਹੋ ਜੀ ਚਾਹੀਦਾ, ਬੰਦਾ ਇਹੋ ਜੀ ਚਾਹੀਦਾ ਵੀ ਔਖੇ ਨਾ, ਬੰਦਾ ਨਾ ਔਖਾ ਹੋਵੇ ਸਾਡਾ।
ਹਾਂ, ਮਸ਼ੀਨ ਆ ਗਿਆ ਤਾਂ ਕਹਿੰਦੇ ਔਖੇ ਨਾ, ਬੰਦਾ ਨਾ ਔਖਾ ਹੋਵੇ।
ਗੁੱਡ ਓਏ ਬਾਈ, ਇੰਨਾ ਕੱਟ ਇੱਧਰ ਚਾਹੀਦਾ, ਬੱਲੀ ਰਹੇ ਨਾ ਕੋਈ ਮਗਰ, ਸਾਡੇ ਵਰਗੇ ਨੂੰ ਦਾਤੀ ਚੱਕ ਕੇ ਫਿਰਨਾ ਨਾ ਪਵੇ। ਓਏ ਤੇਰੇ ਸਦਕੇ ਚੜਾਈ ਤੇਰੀ ਗੁੱਡ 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 ਆਉਣ ਦੇ। ਏ ਹਾਂ ਚਲ
ਇੱਕ ਬੱਲੀ ਵੀ ਫੜਨ ਦੀ ਲੋੜ ਨਹੀਂ।
ਬੱਲੀ ਹਾਂ ਛੱਡੀ ਨਹੀਂ ਬਈ, ਬੰਦਾ ਹੈਗਾ ਡਰਾਈਵਰ। ਇਹ ਡਰਾਈਵਰ ਤਾਂ ਅਸਲ ਇਹੋ ਜਿਹੀ ਚਾਹੀਦੇ ਨੇ ਚੋਟੀ ਦੇ। ਇਹ ਕਣਕ ਥੋੜੀ ਡਿੱਗੀ ਪਈ ਆ, ਵੱਢਣੀ ਹੌਲੀ ਪਊ, ਪਰ ਡਰਾਈਵਰ ਸਿਰੇ ਦਾ। ਦੇਖੋ ਗਰਦ ਪੂਰੀ ਉੱਡਦੀ ਆ, ਇਹ ਪੂਰੀ ਸੁੱਕੀ ਪਈ ਆ ਕਣਕ। ਆਏ ਹੋ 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 ਹੋ, ਗਰਦ ਆਈ ਵਾਲੀ ਰਹੀ ਆ ਬਾਈ। ਚਲਾਤੀ ਤਾਇਆ, ਮੈਂ ਸਿੱਧਾ ਜਾਂਦਾ ਫਿਰ। ਲੈ ਵੀ ਇਹ ਗੱਲ ਕਮਾਲ ਦੀ ਆ, ਡਰਾਈਵਰ ਨੇ ਬੱਲੀ ਇੱਕ ਵੀ ਨਹੀਂ ਛੱਡੀ, ਉਹ ਤਾਂ ਡਿੱਗੀ ਪਈ ਰਹਿ ਸਕਦੀ ਤਾਂ ਰਹਿ ਨਹੀਂ, ਐ ਪਿਆ ਦੇਖੋ ਪੂਰਾ ਘੈਂਟ ਬਣਾਇਆ। ਲਓ ਵੀ ਟੈਂਕੀ ਭਰ ਵੀ ਗਈ, ਗੇੜੇ ਤਿੰਨ ਤੀਜੇ ਹੀ ਆ। ਤਾਇਆ ਆਉਂਦਾ ਭੱਜਿਆ, ਪਤਾ ਨਹੀਂ ਕੀ ਬਿਆਨ ਦੇਊਗਾ, ਇਹਨੂੰ ਪੁੱਛਦੇ। ਹਾਂ ਤਾਇਆ,
70 ਤੋਂ ਦਾਣਾ ਨਹੀਂ ਘੱਟ ਦਿਖਦਾ, ਮੈਂ ਕਿਹਾ 70 ਤੋਂ ਟੱਪੂ।
ਹੈ 70 ਤੋਂ?
ਹਾਂ ਹੋਰ ਟੈਂਕੀ ਭਰ ਗਈ ਕਾ ਪੌਣੀ ਆ ਹੋ ਜੂ ਫੇਰ ਫੇਰ ਬਾਲਾ ਮੋਟਾ ਦਾਣਾ
ਅੱਛਾ, ਇੱਕ ਟੈਂਕੀ ਭਰ ਗਈ, ਪਾਉਣੀ ਹੋ ਜੂ। ਹਾਂ ਉਹ ਤੀਜੇ ਗੇੜੇ ਜੀ ਭਰ ਗਏ ਤਾਂ ਦਾਣਾ ਮੋਟਾ ਵਾਲਾ ਹਨਾ। ਆਹ ਕਿੱਲੇ ਦੀ ਅੱਡ ਪਾਵਾਂਗੇ ਸਰ ਨੂੰ ਮਾੜੂ ਕਿੱਲਾ ਨਾਲ ਇਹ।
ਬਸ
ਮੈਂ ਉਹਨਾਂ ਕਿਹਾ ਮੈਂ ਚੰਗੇ ਦੀ ਪਾ ਕੇ ਨਾ, ਚੰਗੇ ਦਾ ਝਾੜ ਦਾ ਕੀ ਪਤਾ ਲੱਗੂ, ਮਾੜੇ ਪਵਾ ਕੇ ਦੇਖਾਂਗੇ ਵੀ ਮਾੜੀ 50 ਦੀ ਹੁੰਦੀ ਹੈ।
50 ਦੀ ਹੁੰਦੀ।
ਜੇ ਮਾੜੀ 50 ਦੀ ਹੋ ਗਈ ਕਹਿੰਦਾ ਫਿਰ ਤਕੜੀ ਤਾਂ ਹੋਊਗੀ ਹੋਊਗੀ।
ਹਾਂ ਉਹ ਥੱਲੇ ਹੀ ਤੇ ਇਦੂ ਵੀ ਜੰਮੀ ਹੋਈ ਆ।
ਉਹ ਤਾਂ ਜੰਮੀ ਹੋਈ ਆ, ਮਾੜਾ ਕਿੱਲਾ ਇਹਦੀ ਪਵਾ ਕੇ ਦੇਖਾਂਗੇ, ਤਾਂ ਅੱਡ ਵੇਟ ਕਰਾ ਕੇ ਦੇਖਾਂਗੇ ਆਪਾਂ। ਲਓ ਵੀ ਕਿੱਲਾ ਤਾਂ ਆ ਵੀ ਲਵੇ ਲਾਤਾ, ਕਿਉਂਕਿ ਜਦੋਂ ਮਸ਼ੀਨ ਵਧੀਆ ਚੱਲੇ ਤੇ ਕਣਕ ਵਧੀਆ ਖੜੀ ਹੋਵੇ ਤਾਂ ਟਾਈਮ ਤਾਂ ਲੱਗਦਾ ਨਹੀਂ ਹੁੰਦਾ ਕੁਛ। ਬਾਕੀ ਤਾਇਆ ਅੱਜ ਹੱਥਾਂ ਦੇ ਥੁੱਕੀ ਫਿਰਦਾ, ਕਹਿੰਦਾ ਤਾਇਆ ਮਾਰਦਾ ਲਲਕਾਰਾ, ਤਾਇਆ ਕਹਿੰਦਾ ਅੱਜ 70 ਮਣ ਦੀ ਹੋ ਗਈ।
ਹਾਂ ਹਾਂ 70 ਮਣ ਦੀ ਹੋ।
ਇਹ ਬੀਜ ਦੀ ਫਰਕ ਆ, 5 ਕਿੱਲੇ
ਉਹ ਤਾਂ ਟੈਂਕੀ ਆ ਜਿਹੜੇ ਚਲਾਉਂਦੇ ਉਹ ਚੱਕ ਚੱਕ ਦੇਖੀ ਜਾਂਦੇ ਦਾਣੇ ਤਾਂ ਹੈ ਵੀ ਕਮਾਲ ਹੋ ਗਈ, ਦੋ ਗੇੜਾਂ ਦੀ ਟੈਂਕੀ ਭਾਰ ਮਾਰੀ।
ਦੇਖਦੇ ਨੇ ਬਾਈ, ਦੇਖਦੇ ਨੇ। ਦਾਣਾ ਵਾਲਾ ਮੋਟਾ ਥੋਂ ਭੈਣਾ, ਦੋ ਦਾਣੇ ਜਿੰਨਾ ਰੁਕਦਾ। ਜੇ ਕਿਤੇ 50 ਮਣ ਨਾਲ ਟੈਂਕੀ ਭਰਨੀ ਹੈ, 70 80 ਮਣ ਨਾਲ ਦੋ ਟੈਂਕੀਆਂ ਹੋ ਜਾਣਗੀਆਂ।
ਹਾਂ
ਦੇਖੋ ਚੱਲਦੀ ਆ ਬਈ, ਕਿੱਲਾ ਵੀ ਬਸ ਲਾਉਣ ਬੰਨੇ ਲਾਉਣ ਵਾਲਾ ਹੀ ਕਰਤਾ।
ਕਣਕ ਕਿਵੇਂ ਸੁੱਕੀ ਹੈਗੀ?
ਕਣਕ ਹਾਂ ਹੈਗੀ ਸੁੱਕੀ ਆ, ਪਿਓ ਪੂਰੀ ਸੁੱਕੀ ਤਾਂ ਨਹੀਂ ਹੋਣੀ, ਥੋੜੀ ਘਾਣੀ ਹੋਊ। ਚੱਲਦੀ ਆ ਮਸ਼ੀਨ। ਬਾਕੀ ਦੇਖੋ ਆ ਜਿਹੜੇ 15,000 ਦਾ ਬੀਜ ਪੈ ਗਿਆ 4.5 ਕਿੱਲਿਆਂ ਦੇ ਵਿੱਚ। ਇੱਕ ਬੀ ਵੀ ਵੱਧ ਪਾਤਾ ਸੀਗਾ, ਬੀ ਮਹਿੰਗਾ ਵੀ ਸੀ, 826 ਵੀ ਮਹਿੰਗਾ ਬਹੁਤ ਆਇਆ। ਚੱਲਦੀ ਆ ਬਸ ਆਹੀ ਗੇੜਾ ਰਹਿ ਗਿਆ ਤਾਂ ਪੌਣੇ ਕੁ ਦੋ ਟੈਂਕੀਆਂ ਦਾ ਹੋ ਹੀ ਜਾਣਗੀਆਂ ਕਿੱਲੇ ਚੋਂ।
ਦਾਣੇ ਦੀਆਂ ਕਮਾਲ ਮੰਨੀ ਜਾਂਦੇ ਨੇ, ਕਹਿੰਦੇ ਵੀ ਦਾਣਾ ਇੰਨਾ ਮੋਟਾ ਕਿਵੇਂ ਆ, ਦੂਜੀ ਕਣਕ ਦੇ ਬਰੋਬਰ ਦੋ ਦਾਣਿਆਂ ਜਿੰਨਾ ਦਾਣਾ ਮੋਟਾ ਇਹਦਾ। ਮਹਿੰਗੇ ਬੀਜ ਦਾ ਖੈਰ ਫਰਕ ਤਾਂ ਹੁੰਦਾ, ਪਹਿਲਾਂ ਐ ਸੀ ਵੀ ਇੰਨਾ ਮਹਿੰਗਾ ਬੀਜ ਪਾ ਕੇ ਕੀ ਕਰਾਂਗੇ ਨਾ, ਵੀ ਜੇ ਝਾੜ ਦਾ ਫਰਕ ਪਊਗਾ ਫੇਰ ਹੀ ਆ, ਪਰ ਝਾੜ ਦਾ ਫਰਕ ਪਾ ਜੂ, ਜੇ ਮਹਿੰਗਾ ਬੀਜ ਆ ਤਾਂ ਝਾੜ ਦਾ ਫਰਕ ਵੀ ਪਾਊਗੀ। ਇਹ ਚੀਜ਼ਾਂ ਚੰਗੀਆਂ ਨੇ, ਸੋ ਚੰਗਾ ਬੀਜ ਪਾਵਾਂਗੇ ਤਾਂ ਆਪਾਂ ਨੂੰ ਚੰਗਾ ਨਤੀਜਾ ਮਿਲਣਾ।
ਛੋਲਿਆਂ ਨੂੰ ਮੁਕਾਬਲਾ ਖਰਾਬ ਹੋਇਆ ਪਿਆ।
ਆ ਜਾ ਲਿਆ ਤਾਂ ਆਇਆ ਦੇਖੀਏ।
ਛੋਲੇ ਵੀ ਨਹੀਂ ਹੁੰਦੇ ਇਹ ਜਿਹੇ ਤਾਂ।
ਦੇਖੋ ਬਾਈ ਓਏ,
ਹੈ ਪਈਆ ਨਾ,
ਦਾਣਾ ਬੜਾ ਮੋਟਾ ਹਨਾ, ਦੋ ਦਾਣੇ ਜਿੰਨਾ ਦਾਣਾ ਮੋਟਾ ਬਈ।
ਬਾਹਲਾ ਮੋਟਾ ਦਾਣਾ ਲੈ।
ਆਹ ਦੇਖੋ ਤੁਹਾਨੂੰ ਲਾਈਵ ਵੀ ਦਿਖਾ ਦਿੰਦੇ ਆਪਾਂ, ਪੂਰਾ ਦਾਣਾ ਪੂਰਾ ਮੋਟਾ, ਤਾਂ ਕਰਕੇ ਥਾਂ ਵੱਧ ਰੋਕਦੇ। ਇਹ ਤਾਂ ਮਹਿੰਗਾ ਵੀ ਪਾਇਆ ਦੀ ਵੀ ਆਪਾਂ ਪਹਿਲਾਂ ਐ ਸੀ ਵੀ ਕੰਮ ਖਰਾਬ ਕਰ ਲਿਆ, ਵੀ ਜੇ 5-4 ਮਣ ਦਾ ਫਰਕ ਪਾਊ ਫੇਰ ਹੀ ਆ, ਪਰ ਜਦੋਂ ਦਾਣਾ ਮੋਟਾ ਫਿਰ ਫਰਕ ਤਾਂ ਪਾਊਗਾ ਹੀ।
ਪਾਉਂਗਾ, ਆਟੇ ਵੇਟ ਕਰਾਂਗੇ ਆ ਕਿੱਲੇ ਦਾ ਵੱਢ ਕੇ।
10-15 ਮਣ ਦਾ ਫਰਕ ਪਾ ਜੂ ਇਹ ਮੋਟਾ ਦਾਣਾ, ਦਾਣਾ ਹੀ ਬੜਾ ਮੋਟਾ, ਦੂਜੀ ਕਿੱਥੇ ਦੂਜਾ ਦਾਣਾ ਕਿੱਥੇ ਇਹ ਦਾਣਾ। ਲਓ ਵੀ ਕਿੱਲਾ ਦਾ ਵੜਤਾ ਆ, ਤੇ ਹੁਣ ਆਹ ਲਾਉਣੇ ਆ ਕਿੱਲੇ ਚ ਇਹਦੀ ਅੱਡ ਪਵਾਵਾਂਗੇ।
ਉਧਰੋਂ ਆਈ ਲਿਆਊ ਕਿਹੜਾ ਇਹ ਆ ਜਾ।
ਗੇੜਾ ਦੇਖੋ ਉੱਥੇ ਹੀ ਬਾਲੂ ਮੈਨੂੰ ਲੱਗਦਾ, ਇਹਨੂੰ ਕਹਿਣਾ ਰਵੀ ਨੂੰ। 3 ਵੱਜ ਗਏ ਬਈ, 3 ਵਜੇ ਪੂਰੇ ਆਹ 2:58 ਮਿੰਟਾਂ ਤੇ ਕੰਬਾਈਨ ਆਪਾਂ ਆਹ ਕਿੱਲੇ ਦੇ ਵਿੱਚ ਬਾੜਤੀ। ਇਹ ਤਕੋਨਾ ਜਾ, ਆਹ ਕਿੱਲਾ ਚੌਰਸ ਸੀਗਾ, ਇਹ ਤਕੋਨਾ ਜਾ, ਇਹ ਪਹੀ ਦੇ ਨਾਲ ਨਾਲ ਜਾਂਦਾ ਸੜਕ ਦੇ। ਸੋ ਬਸ 3 ਵਜੇ ਮੰਨੋ ਵੀ 3 ਵਜੇ ਆਪਾਂ ਮਸ਼ੀਨ ਕੰਬਾਈਨ ਇਹਦੇ ਵਿੱਚ ਵਾੜਤੀ। ਤਾਂ ਦੇਖੋ ਹੁਣ ਇਹਦੀ ਅੱਡੀ ਪਾਵਾਂਗੇ ਆਪਾਂ। ਇਹ ਥੋੜੀ ਜਿਹੀ ਮਾੜੂ ਆ ਗਈ ਕਿਉਂਕਿ ਪਾਣੀ ਦੀ ਮਾਰ ਪਈ ਹੋਈ ਆ, ਉਹ ਸਿਰੇ ਤੇ ਖੂੰਜਾ ਜਿਹਾ, ਉੱਥੇ ਪਾਣੀ ਦੀ ਮਾਰ ਜ਼ਰੂਰ ਪਈ ਆ ਇਹਨੂੰ। ਬਾਕੀ ਦੇਖਦੇ ਆ ਵੀ ਇਹਦਾ ਕੱਲੀ ਦਾ ਝਾੜ ਕੀ ਕਹਿੰਦਾ। ਘੱਟੋ ਘੱਟ ਜੇ 50 ਮਣ ਦਾ ਝਾੜ ਹੋਇਆ ਇਹਦਾ ਮਾੜੀ ਕਣਕ ਦਾ ਵੀ, ਤਾਂ ਫਿਰ ਵੀ ਵਧੀਆ ਮੰਨਿਆ ਜਾਊ। ਇਹ ਦਾਣੇ ਦਾ ਫਰਕ ਤਾਂ ਹੈਗਾ ਹੀ ਹੈਗਾ, ਦੇਖੋ ਵੀ ਝਾੜ ਦਾ ਫਰਕ ਪਾਉਂਦੀ ਹੈ ਜਾਂ ਨਾ, ਉਹ ਤੋਲੇ ਤੋਂ ਹੀ ਪਤਾ ਲੱਗਦਾ। ਬਾਕੀ ਪਹਿਲਾਂ ਐਂ ਦੀ ਵੀ ਤੂੜੀ ਇਹ ਚੋਂ ਘੱਟ ਨਿਕਲੂ, ਲਾਂਗਾ ਵਧੀਆ ਲੱਗਦਾ, ਤੂੜੀ ਵੀ ਇਹ ਚ ਸੋਹਣੀ ਹੋਊਗੀ। ਆਉਂਦੀ ਆ ਮਸ਼ੀਨ ਬੁੱਕਦੀ ਬਈ, ਤਾਂ ਵਿਚਾਲੋਂ ਵੀ ਦੇਖ ਸਕਦੇ ਤੁਸੀਂ, ਵਿਚਾਲੋਂ ਡੱਬ ਜਿਹਾ ਪੈ ਗਿਆ ਇਹਦੇ ਵਿੱਚ, ਇੱਥੇ ਵੀ ਜਿਵੇਂ ਪਾਣੀ ਦੀ ਮਾਰ ਜੀ ਪਈ ਹੁੰਦੀ ਆ, ਜਮਾਂ ਸਿੱਧਾ ਲੀਹਾ ਜਿਹਾ। ਬਾਕੀ ਡਰਾਈਵਰ ਵਧੀਆ, ਸਾਈਡਾਂ ਤੇ ਬਾਹਲੀਆਂ ਬੱਲੀਆਂ ਨਹੀਂ ਛੱਡਦਾ। ਚੱਲ ਹੁਣ ਤਾਂ ਪੱਕਾ ਖਾਲਾ, ਕਈ ਵਾਰ ਰੋੜਿਆਂ ਕਰਕੇ ਹਨਾ ਥੋੜੀ ਘਣੀ ਛੱਡਣੀ ਪੈਂਦੀ ਨਹੀਂ, ਹੋਰ ਕਈ ਡਰਾਈਵਰ ਦੇਖੇ ਨੇ ਬਾਹਲੀ ਛੱਡ ਜਾਂਦੇ ਨੇ। ਸੋ ਡਰਾਈਵਰ ਵਧੀਆ ਲੱਗਦਾ, ਬਾਹਲਾ ਔਖਾ ਨਹੀਂ ਕਰਦਾ ਆਪਾਂ ਨੂੰ। ਚੱਲਦੀ ਆ ਕੰਬਾਈਨ ਬਾਈ ਜੱਟ ਦੇ, ਦੇਖੋ ਡਰਾਈਵਰ ਚੋਟੀ ਦਾ।
ਅੱਛਾ ਚੜਾਈ ਤੇਰੀ ਬਾਈ। ਬਣਾ ਲਈ ਗਲਾਈ, ਕਿਉਂਕਿ ਇਹ ਤਕੋਨਾ ਕੀਲਾ ਗਾ, ਡਰਾਈਵਰ ਦੇ ਸਾਰੇ ਦੀ ਗੱਲ ਨਹੀਂ। ਇਹ ਗੇੜੇ ਨੇ ਇਹਨੂੰ ਖਵਾਉਣੇ ਪੈਂਦੇ ਨੇ ਕਿਉਂਕਿ ਤਕੋਨਾ ਹੈ। ਉਧਰ ਤਾਇਆ ਆਉਂਦਾ ਝਾਂਬੜਾ ਮਾਰਦਾ। ਹਾ ਹਾ ਹਾਂ ਤਾਇਆ। ਲੈ ਵੀ ਆਹ ਕੀਲੇ ਚੋਂ ਵੀ ਇੱਕ ਟੈਂਕੀ ਪੂਰੀ ਜਮਾ ਫੁੱਲ ਭਰ ਗਈ। ਗੇੜੇ ਦੋ ਹੀ ਦਿੱਤੇ ਨੇ, ਤੀਜਾ ਗੇੜਾ ਹੀ ਇਹਦਾ। ਤਾਂ 50 ਕੁ ਮਣ ਦੀ ਟੈਂਕੀ ਹੁੰਦੀ ਆ ਇਹ। ਇਹ ਚੋਂ ਦੇਖੋ, ਇਹਦਾ ਤੋਲ ਕੀ ਪਤਾ ਲੱਗੂ, ਇਹਦਾ ਕੰਡਾ ਕਰਾਵਾਂਗੇ। ਝਾੜ ਵਧੀਆ ਲੱਗਦਾ, ਬਾਕੀ ਮਾਲਕ ਦੀ ਮਿਹਰ ਚਾਹੀਦੀ ਆ। ਘੱਟ ਵੱਧ ਦਾ ਦਾਣੇ ਹੁੰਦੇ ਹੀ ਰਹਿੰਦੇ ਨੇ, ਸੋ ਸੁੱਖ ਰਹਿਣੀ ਚਾਹੀਦੀ ਆ, ਵੱਡੀ ਗੱਲ ਇਹ ਆ। ਚੱਲ ਓਏ ਮਿੱਤਰਾ, ਡਰਾਈਵਰ ਚੋਟੀ ਦਾ ਬਈ, ਨਾ ਤਾਂ ਬੱਲੀ ਥੱਲੇ ਰਹਿਣ ਦਿੰਦਾ, ਨਾ ਸਾਈਡਾਂ ਤੇ ਰਹਿਣ ਦਿੰਦਾ। ਚਲਾਈ ਵੀ ਪੂਰੀ ਸਾਫ਼ ਆ ਬੰਦੇ ਦੀ, ਕੰਬਾਈਨ ਵੀ ਨਵੀਂ ਐ। ਦੇਖੋ ਖੜਾ ਤਾਇਆ ਮੁੱਛਾਂ ਨੂੰ ਵੜ ਦਿੰਦਾ। ਆਏ ਹਾਏ, ਕਿਆ ਤਾਇਆ।
ਹਾਂ ਯਾਰ।
ਆਏ। ਹਜੇ ਆਲੇ ਦਾਲੇ ਤੀਜਾ ਚੌਥਾ ਗੇੜਾ ਹੀ ਆ ਇਹ, ਤੀਜੇ ਗੇੜੇ 'ਚ ਤਾਂ ਇਹਨੇ ਟੈਂਕੀ ਭਰਤੀ। ਦੇਖੋ 10 ਕੁ ਮਣ ਤਾਂ ਹੋਰ ਹੋਊਗੀ।
ਕਣਕ 15।
ਗੇੜਾ ਲਾਤਾ ਉਹਨੇ ਇੱਕ ਤਾਂ ਗੇੜਾ ਲਾਤਾ ਆਲੇ ਦਾਲੇ, ਹਜੇ 10 ਮਣ ਵਿੱਚ ਪਈ ਹੋਊ। ਘੱਟੋ ਘੱਟ ਜੇ 40 40 ਕੁ ਮਣ ਦੀ ਟੈਂਕੀ ਹੋਊ, ਮੈਨੂੰ ਲੱਗਦਾ 60 ਕੁ ਮਣ 65 ਮਣ ਹੋਊ।
ਇਹਦਾ ਕਹਿੰਦਾ 50 ਮਣ ਪੱਕੀ ਪੈਂਦੀ ਆ ਪੂਰੀ।
ਕਹਿੰਦੇ ਤਾਂ 50 ਨੇ, ਜੀਰੀ ਕਹਿੰਦੇ 35 ਪੈਂਦੀ ਆ, ਇਹ 50 ਪੈਂਦੀ ਆ। ਬਾਕੀ ਤਾਂ ਤੁਲੇ ਤੋਂ ਪਤਾ ਲੱਗੂ ਤਾਇਆ ਇਹਦਾ, ਜਦੋਂ ਕੰਡਾ ਹੋ ਗਿਆ।
ਕੰਡੇ ਤੇ ਲਾਊਗਾ ਹੁਣ ਇਹਨੂੰ ਲਿਜਾ ਕੇ ਟਰਾਲੀ ਨੂੰ, ਕੰਡੇ ਤੇ ਲਾ ਕੇ ਸਿੱਟ ਕੇ ਆਊ।
ਹਾਂ, ਕੰਡੇ ਤੇ ਲਾ ਕੇ ਫੇਰ ਪਤਾ ਲੱਗੂ ਉਹਦਾ। ਆਹ ਬੈਠੇ ਆਪਾਂ ਨੂੰ, ਜੇ ਡਰਾਈਵਰ ਚੰਗਾ ਸੀ ਤਾਂ ਆ ਬੈਠੇ ਆ।
ਹਾਂ, ਨਹੀਂ ਵੱਢੀ ਜਾਂਦੇ, ਥੱਬੇ ਭਰਾਈ ਜਾਂਦਾ।
ਜੇ ਸਾਡੇ ਹੁੰਦੇ ਦੋ ਦੋ ਇੱਧਰ ਹੈ ਖੁੱਡ ਜੇ, ਖਾਲ ਹੀ ਨਹੀਂ ਲੋਟ ਆਉਂਦਾ ਸੀ ਆਪਣੇ ਤੋਂ।
ਹਾਂ ਨਾ ਉਹਦਾ ਖਾ
ਛੱਡੇ ਨਹੀਂ, ਨਹੀਂ ਆਹ ਖਾਲ ਤੇਰਾ ਲੋਕ ਬਾਹਲੇ ਛੱਡ ਦਿੰਦਾ ਡਰਾਈਵਰ।
ਵਾਲਾ
ਇਹਨੇ ਤਾਂ ਮਾਰੇ ਪੁੱਤ ਨੇ ਬੱਲੀ ਨਹੀਂ ਕੋਈ ਛੱਡੀ, ਵਿੱਚ ਹੀ ਚੱਕਦਾ ਹੈ।
ਤਾਂ ਕੰਡਾ ਵਿੱਚ ਹੀ ਚੱਕਤਾ।
ਖਰੇ ਬੰਦਾ ਤਾਂ ਹੈ ਹੀ ਚਾਹੀਦਾ। ਲੈ ਵੀ ਉਹਦੇ ਵਿੱਚ ਵੀ ਡੂ ਟੈਂਕੀ ਵਾਂਗੂ ਪੈ ਗਈ ਹੂ। ਇੱਕ ਤਾਂ ਫੁੱਲ ਪੈ ਗਈ, ਇੱਕ ਅੱਧੀ ਆ ਪਤਾ ਨਹੀਂ ਪਾਉਣੀ ਆ। ਤਾਂ ਤੀਜੇ ਕਿੱਲੇ ਦੇ ਵਿੱਚ ਵਾੜਤੀ ਮਸ਼ੀਨ ਕੰਬਾਈਨ। ਹੁਣ 20 ਮਿੰਟਾਂ ਦੇ ਵਿੱਚ ਕਿੱਲਾ ਵੜਤਾ, ਨਾਲੇ ਤਕੋਨਾ ਸੀ ਕਿੱਲਾ ਇਹ। ਜੇ ਚੌਰਸ ਹੁੰਦਾ ਫਿਰ ਤਾਂ 15 ਮਿੰਟਾਂ ਦੇ ਵਿੱਚ ਹੀ ਕਿੱਲੇ ਨੂੰ ਪਾਰ ਮਾਰਦੀ ਕੰਬਾਈਨ।
ਹਾਂ ਵੀ ਸੱਜਣੋ, ਹੁਣ ਵੱਜ ਗਏ 5। ਸੋ ਆਪਾਂ ਖੇਤੋਂ ਆ ਗਏ ਸੀ 4, 4:15 ਕੁ ਵਜੇ। ਉਦੋਂ ਬਾਅਦ ਜਿੰਨੀ ਕੁ ਆਪਣੀ ਹੈਗੀ ਸੀ 6 ਕਿੱਲੇ ਵੱਢ ਲਏ। ਬਾਕੀ ਥੋੜ੍ਹਾ ਦਾਣਾ ਹਰਾ ਲੱਗਦਾ ਜੀ, ਤਾਂ ਦੇਖਾਂਗੇ ਵੀ ਇੱਕ ਅੱਧਾ ਦਿਨ ਹਜੇ ਹੋਰ ਖੜ ਜਾਂਗੇ, ਨਹੀਂ ਤਾਂ ਕੱਲ੍ਹ ਨੂੰ ਵੱਢੀਏ ਜਾਂ ਇੱਕ ਦੋ ਦਿਨ ਖੜ ਜਾਈਏ। ਜੇ ਧੁੱਪ ਜੀ ਨਿਕਲੇ, ਧੁੱਪ 'ਚ ਵਧੀਆ, ਤਾਂ ਉਦੋਂ ਬਾਅਦ ਆ ਕੇ ਪਸ਼ੂ ਨੂੰ ਆਪਾਂ ਕੱਖ ਪਾ ਗਏ ਸੀ, ਪਾਣੀ ਧਾਣੀ ਪਿਆ ਤਾ। ਸੋ ਹੁਣ ਕਰਦੇ ਹਾਂ ਧਾਰ। ਸੋ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜੇ ਨਵੇਂ ਚੈਨਲ ਤੇ ਸਬਸਕ੍ਰਾਈਬ ਕਰ ਦਿਓ। Okay bye bye, ਠੀਕ ਹੈ।